ਆਖਰ ਇੱਕ ਸਿੱਖ ਨੌਜਵਾਨ ਨੂੰ ਕੀ ਐਸਾ ਮਸਲਾ ਸੀ ਕਿ ਉਹ ਕੈਨੇਡਾ ਕੈਨੇਡਾ ਕਰਦਾ ਸੀ? ਉਹਦੀ ਇੱਕੋ ਹੀ ਰੱਟ ਸੀ ਕਿ ਮੈਂ ਕੈਨੇਡਾ ਜਾਣਾ ਹੈ, ਮੈਂ ਕੈਨੇਡਾ ਜਾਣਾ ਹੈ, ਚਾਹੇ ਮੈਨੂੰ ਜਿਸ ਹੱਦ ਤੋਂ ਵੀ ਗੁਜ਼ਰਨਾ ਪਵੇ। ਤੇ ਉਹਦੇ ਨਾਲ ਕੀ ਵਾਕਿਆ ਹੋਇਆ ਉੱਥੇ ਜਾ ਕੇ, ਦੋਸਤੋ, ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਤੇ। ਵੀਡੀਓ ਕਰਨੇ ਸਟਾਰਟ।
ਇੱਕ ਮੂਵੀ ਦਾ ਡਾਇਲਾਗ ਸੀ ਕਿ ਮੈਂ ਬਸ ਕੈਨੇਡਾ ਜਾਣਾ, ਚਾਹੇ ਮੇਰੀ ਲਾਸ਼ ਹੀ ਨਾ ਕਿਉਂ ਕੈਨੇਡਾ ਪਹੁੰਚੇ, ਬਸ ਕਿਸੇ ਤਰ੍ਹਾਂ ਕੈਨੇਡਾ ਅਮਰੀਕਾ ਪਹੁੰਚ ਜਾਵਾਂ। ਤੇ ਹੋ ਵੀ ਇੰਜ ਹੀ ਰਿਹਾ ਹੈ। ਕੁਝ ਵੀ ਕਰਕੇ ਅੱਜ ਦਾ ਨੌਜਵਾਨ ਵਰਗ ਕੈਨੇਡਾ ਅਮਰੀਕਾ ਦੇ ਸੁਪਨੇ ਦੇਖਦਾ ਹੈ। ਕੋਈ ਪੜ੍ਹਾਈ ਦੇ ਸਿਰ ਦੇ ਉੱਪਰ ਚੱਲਿਆ ਹੈ ਤੇ ਕੋਈ ਵਿਆਹ ਕਰਵਾ ਕੇ, ਤੇ ਬਹੁਤੇ ਲੋਕ ਡੋਂਗੀਆਂ ਲਗਾ ਕੇ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਜਾ ਵੜਦੇ ਨੇ। ਬਸ ਕਿਸੇ ਤਰ੍ਹਾਂ ਅਮਰੀਕਾ ਕੈਨੇਡਾ ਪਹੁੰਚ ਹੋ ਜਾਵੇ, ਕਿਉਂਕਿ ਉਹ ਤਾਂ ਸਵਰਗ ਹੈ। ਤੇ ਪੰਜਾਬ ਅੱਜ ਕੱਲ੍ਹ ਦੇ ਨੌਜਵਾਨ ਵਰਗ ਨੂੰ ਨਰਕ ਵਰਗਾ ਹੀ ਲੱਗ ਰਿਹਾ ਹੈ। ਪਰ ਹਾਲਾਤ ਹਰ ਇੱਕ ਦੇ ਉੱਤੇ ਇੱਕੋ ਜਿਹੇ ਨਹੀਂ ਰਹਿੰਦੇ। ਦੂਰੋਂ ਦੇਖਣ ਦੇ ਵਿੱਚ ਸਭ ਕੁਝ ਵਧੀਆ ਤੇ ਸੁਖੀ ਪ੍ਰਤੀਤ ਹੁੰਦਾ ਹੈ, ਪਰ ਸੱਚਾਈ ਕੁਝ ਹੋਰ ਹੀ ਹੁੰਦੀ ਹੈ। ਸੋ ਇਸੇ ਤਰ੍ਹਾਂ ਦੀ ਇੱਕ ਘਟਨਾ ਸੰਨ 1988 ਦੀ ਹੈ, ਜਦੋਂ ਮਾਨਸੇ ਦੇ ਇੱਕ ਪਿੰਡ ਦਾ ਨੌਜਵਾਨ ਵਰਿਆਮ ਸਿੰਘ, ਜੋ ਕਿ 26 ਸਾਲਾਂ ਦਾ ਸੀ, ਕਮਾਈ ਕਰਨ ਖਾਤਰ ਇੱਧਰ-ਉੱਧਰ ਘੁੰਮ ਰਿਹਾ ਸੀ। ਘਰ ਪਰਿਵਾਰ ਵਧੀਆ ਸੀ, ਜ਼ਮੀਨ ਜਾਇਦਾਦ ਵੀ ਕਾਫੀ ਸੀ, ਪੈਸੇ ਪੱਖੋਂ ਕੋਈ ਪ੍ਰੋਬਲਮ ਨਹੀਂ ਸੀ, ਪਰ ਇੱਕ ਜਨੂੰਨ ਸੀ ਕਿ ਬਸ ਬਾਹਰ ਵਿਦੇਸ਼ ਦੇ ਵਿੱਚ ਜਾਣਾ ਹੈ, ਚਾਹੇ ਦੁਨੀਆ ਦੇ ਵਿੱਚ ਜਿੱਥੇ ਮਰਜ਼ੀ ਚਲਿਆ ਜਾਵੇ। ਸੋ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਲੰਘਿਆ ਤਾਂ ਰਿਸ਼ਤੇਦਾਰੀ ਦੇ ਵਿੱਚ ਉਸ ਨੂੰ ਇੱਕ ਬੰਦਾ ਮਿਲਿਆ ਜੋ ਕਿ ਸਵਿਟਜ਼ਰਲੈਂਡ ਦੇ ਵਿੱਚ ਰਹਿੰਦਾ ਸੀ। ਗੱਲਾਂ ਬਾਤਾਂ ਦੇ ਵਿੱਚ ਵਰਿਆਮ ਸਿੰਘ ਨੇ ਉਸ ਨੂੰ ਬਾਹਰ ਲੈ ਕੇ ਜਾਣ ਵਾਸਤੇ ਕਿਹਾ। ਅੱਗਿਓਂ ਸਵਿਟਜ਼ਰਲੈਂਡ ਵਾਲਾ ਬੰਦਾ ਵੀ ਮੰਨ ਗਿਆ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਸ ਦਾ ਕੰਮ ਬਣਾ ਕੇ 1988 ਦੇ ਅਖੀਰ ਦੇ ਵਿੱਚ ਉਸ ਨੂੰ ਸਵਿਟਜ਼ਰਲੈਂਡ ਬੁਲਾ ਲਿਆ। ਹੁਣ ਸਵਿਟਜ਼ਰਲੈਂਡ ਤਾਂ ਪਹੁੰਚ ਗਿਆ, ਪਰ ਉਸ ਨੂੰ ਅੱਗੇ ਕੋਈ ਲੈਣ ਨਹੀਂ ਆਇਆ। ਇਸ ਗੱਲ ਬਾਰੇ ਅੱਜ ਤੱਕ ਕੋਈ ਨਹੀਂ ਜਾਣ ਸਕਿਆ ਕਿ ਜਿਸ ਨੇ ਉਸ ਨੂੰ ਸਵਿਟਜ਼ਰਲੈਂਡ ਤੱਕ ਬੁਲਾ ਲਿਆ, ਉਹ ਆਖਿਰ ਉਸ ਨੂੰ ਲੈਣ ਕਿਉਂ ਨਹੀਂ ਆਇਆ। ਨਵਾਂ ਦੇਸ਼, ਨਵਾਂ ਸ਼ਹਿਰ, ਸਭ ਕੁਝ ਓਪਰਾ ਓਪਰਾ ਲੱਗ ਰਿਹਾ ਸੀ। ਲੋਕ ਵੱਖਰੇ, ਭਾਸ਼ਾ ਵੱਖਰੀ। ਵਰਿਆਮ ਸਿੰਘ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਕਿੱਧਰ ਜਾਵੇ। ਨਾ ਤਾਂ ਫੋਨ ਕਰਨ ਦਾ ਪਤਾ ਤੇ ਨਾ ਹੀ ਜੇਬ ਦੇ ਵਿੱਚ ਪੈਸੇ। ਫਿਰ ਏਅਰਪੋਰਟ ਤੋਂ ਬਾਹਰ ਆਇਆ, ਰਾਤ ਦਾ ਸਮਾਂ ਸੀ ਤਾਂ ਕਿਸੇ ਪਾਰਕ ਦੇ ਵਿੱਚ ਰਾਤ ਕੱਢੀ। ਸਵੇਰੇ ਪੁਲਿਸ ਵਾਲਿਆਂ ਨੇ ਚੁੱਕ ਲਿਆ, ਪਰ ਵੀਜ਼ਾ ਤੇ ਪਾਸਪੋਰਟ ਸਭ ਕੁਝ ਸਹੀ ਹੋਣ ਕਰਕੇ ਉਸ ਨੂੰ ਛੱਡ ਦਿੱਤਾ ਗਿਆ। ਜੇਬ ਦੇ ਵਿੱਚ ਕੋਈ ਪੈਸਾ ਨਹੀਂ ਸੀ ਤੇ ਵਰਿਆਮ ਸਿੰਘ ਭੁੱਖਾ ਭਾਣਾ 3 ਦਿਨਾਂ ਤੱਕ ਉਸ ਪਾਰਕ ਦੇ ਵਿੱਚ ਪਿਆ ਰਿਹਾ। ਸੋ ਚੌਥੇ ਦਿਨ ਕਿਸੇ ਪੰਜਾਬੀ ਦੀ ਨਜ਼ਰ ਉਸ ਪਾਰਕ ਦੇ ਵਿੱਚ ਲੰਮੇ ਪਏ ਵਰਿਆਮ ਸਿੰਘ ਦੇ ਉੱਤੇ ਪਈ। ਉਸ ਪੰਜਾਬੀ ਦਾ ਨਾਮ ਸਤਨਾਮ ਸਿੰਘ ਸੀ, ਜੋ ਕਿ ਹੁਣ ਡੈਨਮਾਰਕ ਦੇ ਵਿੱਚ ਇੱਕ ਰੈਸਟੋਰੈਂਟ ਚਲਾ ਰਿਹਾ ਹੈ। ਉਹਨਾਂ ਨੇ ਇਹ ਸਾਰੀ ਘਟਨਾ ਸਾਡੇ ਨਾਲ ਸਾਂਝੀ ਕੀਤੀ। ਸਤਨਾਮ ਸਿੰਘ ਨੇ ਦੱਸਿਆ ਕਿ ਉਹ ਭੁੱਖਾ ਭਾਣਾ ਠੰਡ ਦੇ ਵਿੱਚ ਮਰ ਰਿਹਾ ਵਰਿਆਮ ਸਿੰਘ ਮੈਨੂੰ ਮਿਲਿਆ ਤੇ ਮੈਂ ਉਸ ਦੇ ਕੋਲ ਜਾ ਕੇ ਸਤਿ ਸ਼੍ਰੀ ਅਕਾਲ ਬੁਲਾਈ। ਸਤਿ ਸ਼੍ਰੀ ਅਕਾਲ ਸੁਣ ਕੇ ਵਰਿਆਮ ਸਿੰਘ ਮੇਰੇ ਨਾਲ ਲਿਪਟ ਗਿਆ, ਜਿਵੇਂ ਕਿਸੇ ਮਰ ਰਹੇ ਵਿਅਕਤੀ ਨੂੰ ਕੋਈ ਸਹਾਰਾ ਮਿਲ ਗਿਆ ਹੋਵੇ। ਮੈਂ ਉਸ ਨੂੰ ਗੱਡੀ ਦੇ ਵਿੱਚ ਬਿਠਾਇਆ ਤੇ ਕੁਝ ਖਾਣ ਲਈ ਦਿੱਤਾ ਤੇ ਵਰਿਆਮ ਸਿੰਘ ਨੇ ਮੈਨੂੰ ਸਾਰੀ ਗੱਲ ਦੱਸੀ। ਮੈਂ ਉਸ ਨੂੰ ਆਪਣੇ ਨਾਲ ਆਪਣੇ ਘਰ ਹੀ ਲੈ ਆਇਆ, ਖਾਣਾ ਖਿਲਾਇਆ ਤੇ ਕੁਝ ਕੱਪੜੇ ਵੀ ਦਿੱਤੇ। ਉਸ ਦੇ ਕੋਲ ਕੋਈ ਪੈਸਾ ਨਹੀਂ ਸੀ, ਸੋ ਉਸ ਤੋਂ ਬਾਅਦ ਮੈਂ ਉਸ ਦਾ ਬਿਸਤਰ ਆਪਣੇ ਬੇਸਮੈਂਟ ਦੇ ਵਿੱਚ ਹੀ ਕਰ ਦਿੱਤਾ। ਫਿਰ ਮੈਂ ਸਵੇਰੇ ਬੇਸਮੈਂਟ ਦੇ ਵਿੱਚ ਗਿਆ ਤਾਂ ਉਸ ਵੇਲੇ ਉਹ ਸੋ ਰਿਹਾ ਸੀ। ਮੈਂ ਸੋਚਿਆ ਕਿ ਕਾਫੀ ਦਿਨਾਂ ਦਾ ਥੱਕਿਆ ਹੋਵੇਗਾ, ਇਸ ਨੂੰ ਸੌਣ ਦਿੰਦਾ ਹਾਂ।
ਮੈਂ ਉਸ ਦਾ ਬ੍ਰੇਕਫਾਸਟ ਬਣਾ ਕੇ ਟੇਬਲ ਦੇ ਉੱਤੇ ਰੱਖ ਦਿੱਤਾ ਤੇ ਮੈਂ ਆਪਣੀ ਵਾਈਫ ਦੇ ਨਾਲ ਰੈਸਟੋਰੈਂਟ ਚਲਿਆ ਗਿਆ। ਜਦੋਂ ਸ਼ਾਮ ਵੇਲੇ ਵਾਪਿਸ ਘਰ ਆਇਆ ਤਾਂ ਬ੍ਰੇਕਫਾਸਟ ਉਸੇ ਤਰ੍ਹਾਂ ਟੇਬਲ ਦੇ ਉੱਤੇ ਪਿਆ ਸੀ। ਮੈਂ ਬੇਸਮੈਂਟ ਦੇ ਵਿੱਚ ਗਿਆ ਤਾਂ ਵਰਿਆਮ ਸਿੰਘ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਵਰਿਆਮ ਸਿੰਘ ਨਹੀਂ ਉੱਠਿਆ, ਜੋ ਕਿ ਹਮੇਸ਼ਾ ਦੇ ਲਈ ਸੌਂ ਚੁੱਕਿਆ ਸੀ। ਸ਼ਾਇਦ ਵਰਿਆਮ ਸਿੰਘ ਵਿਦੇਸ਼ ਹੀ ਦੇਖਣਾ ਚਾਹੁੰਦਾ ਸੀ, ਪਰ ਉਸ ਦੇ ਦਿਲ ਨੂੰ ਵਿਦੇਸ਼ ਰਾਸ ਨਹੀਂ ਆਇਆ, ਕਿਉਂਕਿ ਦਿਲ ਦੇ ਦੌਰੇ ਦੇ ਨਾਲ ਉਸ ਦੀ ਮੌਤ ਹੋ ਚੁੱਕੀ ਸੀ। ਹੁਣ ਵਰਿਆਮ ਸਿੰਘ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਸੀ ਤੇ ਨਾ ਹੀ ਉਸ ਦਾ ਥਾਂ ਟਿਕਾਣਾ। ਉੱਧਰ ਹੀ ਉਸ ਦਾ ਸੰਸਕਾਰ ਕਰ ਦਿੱਤਾ। ਸਾਡੇ ਵੱਲੋਂ ਤਾਂ ਉਸ ਦੀ ਕਹਾਣੀ ਮੁੱਕ ਚੁੱਕੀ ਸੀ, ਪਰ ਮੇਰੇ ਦਿਲ ਦੇ ਵਿੱਚ ਇੱਕ ਖਿਆਲ ਉੱਠਦਾ ਸੀ ਕਿ ਉਸ ਦਾ ਪਰਿਵਾਰ ਪੰਜਾਬ ਦੇ ਵਿੱਚ ਉਸ ਦੀ ਵੇਟ ਕਰ ਰਿਹਾ ਹੋਵੇਗਾ। ਉਹ ਮਾਨਸੇ ਦਾ ਸੀ, ਇੰਨਾ ਤਾਂ ਮੈਨੂੰ ਪਤਾ ਸੀ, ਪਰ ਪਿੰਡ, ਥਾਂ ਟਿਕਾਣਾ, ਇਸ ਬਾਰੇ ਮੈਂ ਕੁਝ ਨਹੀਂ ਜਾਣਦਾ ਸੀ। ਉਹ ਦਰਦ ਮੇਰੇ ਦਿਲ ਦੇ ਵਿੱਚ ਹੀ ਰਿਹਾ ਤੇ ਇੱਕ ਦਿਨ ਸੰਨ 1994 ਦੇ ਵਿੱਚ ਮੇਰਾ ਇੱਕ ਪੰਜਾਬੀ ਦੋਸਤ ਮੈਨੂੰ ਮਿਲਣ ਵਾਸਤੇ ਆਇਆ ਤੇ ਮੈਂ ਉਸ ਦੇ ਨਾਲ ਗੱਲਾਂ-ਗੱਲਾਂ ਦੇ ਵਿੱਚ ਵਰਿਆਮ ਸਿੰਘ ਬਾਰੇ ਗੱਲ ਛੇੜ ਲਈ। ਮੇਰੇ ਦੋਸਤ ਨੇ ਕਿਹਾ ਕਿ ਮੇਰੀ ਜਾਣ ਪਹਿਚਾਣ ਮਾਨਸੇ ਦੇ ਕੁਝ ਇਲਾਕਿਆਂ ਦੇ ਵਿੱਚ ਹੈ, ਤਾਂ ਮੈਂ ਇਸ ਬਾਰੇ ਪਤਾ ਕਰਦਾ ਹਾਂ। ਫਿਰ 1-1.5 ਮਹੀਨੇ ਬਾਅਦ ਮੇਰੇ ਦੋਸਤ ਦਾ ਫੋਨ ਆਇਆ ਕਿ ਵਰਿਆਮ ਸਿੰਘ ਦੀ ਫੈਮਿਲੀ ਦਾ ਪਤਾ ਲੱਗ ਚੁੱਕਿਆ ਹੈ, ਕਿਉਂਕਿ ਉਸ ਦੀ ਫੈਮਿਲੀ ਨੇ ਸਵਿਟਜ਼ਰਲੈਂਡ ਰਹਿੰਦੇ ਲੋਕਾਂ ਦੇ ਕੋਲ ਕਾਫੀ ਵਾਰ ਸੰਦੇਸ਼ ਭੇਜੇ ਸੀ। ਮੇਰੇ ਦੋਸਤ ਨੇ ਮੈਨੂੰ ਵਰਿਆਮ ਸਿੰਘ ਦੀ ਫੋਟੋ ਦਿਖਾ ਕੇ ਪਹਿਚਾਣ ਕਰਵਾਈ। ਉਸ ਦੀ ਫੈਮਿਲੀ ਦੇ ਨਾਲ ਗੱਲ ਕੀਤੀ ਤੇ ਦੱਸਿਆ ਕਿ ਉਹਨਾਂ ਦਾ ਲੜਕਾ ਸਵਿਟਜ਼ਰਲੈਂਡ ਆਉਂਦਿਆਂ ਹੀ ਮਰ ਗਿਆ ਸੀ। ਇਹ ਸੁਣ ਕੇ ਸ਼ਾਇਦ ਤੁਹਾਨੂੰ ਦੁੱਖ ਹੋਵੇਗਾ ਕਿ ਮੇਰੀ ਇੰਨੀ ਗੱਲ ਸੁਣਦਿਆਂ ਹੀ ਵਰਿਆਮ ਸਿੰਘ ਦੀ ਮਾਂ ਨੂੰ ਸਦਮਾ ਲੱਗਿਆ ਤੇ ਉਸ ਦੀ ਮੌਤ ਉਸੇ ਦਿਨ ਹੀ ਹੋ ਗਈ। ਸ਼ਾਇਦ ਉਹ ਆਪਣੇ ਇਕੱਲੇ ਇਕੱਲੇ ਪੁੱਤਰ ਦੀ ਮੌਤ ਦੀ ਖਬਰ ਸੁਣਨ ਵਾਸਤੇ ਹੀ ਜਿਉਂਦੀ ਸੀ ਤੇ ਇੱਕ ਮਹੀਨੇ ਬਾਅਦ ਉਸ ਦਾ ਪਿਤਾ ਵੀ ਇਸ ਜਹਾਨੋਂ ਤੁਰ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਵਰਿਆਮ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਭੈਣਾਂ ਵਿਆਹੀਆਂ ਗਈਆਂ ਸੀ ਤੇ ਘਰੋਂ ਘਰ ਖੁਸ਼ ਸਨ ਤੇ ਵਰਿਆਮ ਸਿੰਘ ਦੇ ਨਾਮ ਦੇ ਉੱਤੇ 30 ਕਿੱਲੇ ਪੈਲੀ ਸੀ। ਫਿਰ ਵੀ ਉਸ ਨੂੰ ਵਿਦੇਸ਼ ਜਾਣ ਦੀ ਲਾਲਸਾ ਸੀ, ਜਿਸ ਲਾਲਚ ਤੇ ਜਨੂੰਨ ਨੇ ਸਾਰਾ ਪਰਿਵਾਰ ਹੀ ਉਜਾੜ ਕੇ ਰੱਖ ਦਿੱਤਾ। ਮੈਂ ਇਹ ਵੀ ਸੁਣਿਆ ਹੈ ਕਿ ਵਰਿਆਮ ਸਿੰਘ ਦਾ ਉਹ ਚੁਬਾਰਾ ਜਿੱਥੇ ਉਹ ਵੱਡਾ ਹੋਇਆ ਸੀ, ਅੱਜ ਉੱਥੇ ਕਬੂਤਰਾਂ ਦੇ ਘਰ ਨੇ, ਹੋਰ ਕੁਝ ਵੀ ਨਹੀਂ, ਤੇ ਉਸ ਦੇ ਸਰੀਰ ਨੂੰ ਪੰਜਾਬ ਦੀ ਮਿੱਟੀ ਤੱਕ ਨਸੀਬ ਨਹੀਂ ਹੋਈ। ਸੋ ਸਾਡੇ ਪੰਜਾਬੀ ਮਾਤਾ-ਪਿਤਾ ਨੂੰ ਬੇਨਤੀ ਹੈ ਕਿ ਪੰਜਾਬ ਦੀ ਧਰਤੀ ਨਾ ਛੱਡੋ। ਆਪਣਾ ਦੇਸ਼ ਆਪਣਾ ਹੀ ਹੁੰਦਾ ਹੈ ਤੇ ਬੇਗਾਨੇ ਨੇ ਹਮੇਸ਼ਾ ਬੇਗਾਨਾ ਹੀ ਰਹਿਣਾ। ਇੱਕ ਦਿਨ ਅਜਿਹਾ ਵੀ ਆਵੇਗਾ ਕਿ ਵਿਦੇਸ਼ਾਂ ਦੇ ਵਿੱਚੋਂ ਸਾਨੂੰ ਧੱਕੇ ਮਾਰ-ਮਾਰ ਕੇ ਕੱਢਿਆ ਜਾਵੇਗਾ ਤੇ ਫਿਰ ਪੰਜਾਬ ਦੇ ਵਿੱਚ ਸਾਨੂੰ ਰਹਿਣ ਦੇ ਲਈ ਜਗ੍ਹਾ ਨਹੀਂ ਮਿਲਣੀ, ਤੇ ਇੱਕ ਸੱਚਾਈ ਹੈ।
ਹਾਂ ਦੋਸਤੋ, ਤੁਸੀਂ ਵੇਖਿਆ ਕਿ ਉਹਨੇ ਕੈਨੇਡਾ ਕੈਨੇਡਾ ਦੀ ਰੱਟ ਲਗਾਈ ਹੋਈ ਸੀ, ਲੇਕਿਨ ਉਹ ਚਲਾ ਜਾਂਦਾ, ਉਹ ਜਾਂਦਾ ਤੇ ਲੇਕਿਨ ਸਵਿਟਜ਼ਰਲੈਂਡ 'ਚ ਪਹੁੰਚਦਿਆਂ ਹੀ ਉਹ ਟ੍ਰੇਨ ਦੇ ਵਿੱਚ ਹੀ ਉਹਨੂੰ ਹਾਰਟ ਅਟੈਕ ਹੁੰਦਾ ਹੈ ਔਰ ਉਹ ਅੱਲਾ ਨੂੰ ਪਿਆਰਾ ਹੋ ਜਾਂਦਾ ਹੈ। ਸਰਦੀ 'ਚ ਹੀ ਉਹਦੀ ਲਾਸ਼ ਪਈ ਰਹਿੰਦੀ ਏ, ਉਹਦੇ ਘਰ ਵਾਲਿਆਂ ਨੂੰ ਤੱਕ ਨਹੀਂ ਪਤਾ ਲੱਗਦਾ। ਹਾਲਾਂਕਿ ਉਹ ਖਾਂਦੇ ਪੀਂਦੇ ਘਰ ਦਾ ਨੌਜਵਾਨ ਇੱਕ ਸਿੱਖ ਭਰਾ ਸੀ, 30 ਕਿੱਲੇ ਉਹਦੀ ਪੈਲੀ ਸੀ। ਜਦੋਂ ਉਹਦੀ ਡੈਥ ਦਾ ਸੁਣਿਆ ਤੇ ਉਹਦਾ ਮਾਂ ਪਿਓ ਵੀ ਇੰਤਕਾਲ ਉਹਦੇ ਗਮ ਨਾਲ ਕਰ ਗਿਆ। ਕੀ ਫਾਇਦਾ ਹੋਇਆ? ਇੱਥੋਂ ਸਾਬਤ ਹੁੰਦਾ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਆਪਦੇ ਮੁਲਕ 'ਚ ਰਹਿ ਕੇ ਤਰੱਕੀ ਕਰਨੀ ਚਾਹੀਦੀ ਹੈ। ਇੱਕ ਐਸਾ ਟਾਈਮ ਆਏਗਾ ਕਿ ਬਾਹਰ ਦੀਆਂ ਕੰਟਰੀਆਂ ਪੰਜਾਬ ਆਇਆ ਕਰਨਗੀਆਂ ਔਰ ਇੱਥੇ ਆ ਕੇ ਇਨਵੈਸਟਮੈਂਟ ਕਰਿਆ ਕਰਨਗੀਆਂ ਔਰ ਕਾਰੋਬਾਰ ਕਰਿਆ ਕਰਨਗੀਆਂ। ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਕਮੈਂਟ ਜ਼ਰੂਰ ਕਰਿਓ। ਇਸੇ ਨਾਲ ਇਜਾਜ਼ਤ ਚਾਹੁੰਦੇ ਹਾਂ। ਅੱਲਾ ਹਾਫਿਜ਼।